ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਹਮਣੇ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਸਭ ਤੋਂ ਪਹਿਲਾਂ ਦੇਰੀ ਲਈ ਮਾਫੀ ਚਾਹੁੰਦੇ ਹਾਂ, ਕਿਸੇ ਰੁਝੇਵੇਂ ਕਰਕੇ ਜਿਹੜੀ ਉਹ ਵੀਡੀਓ ਅਪਡੇਟ ਨਹੀਂ ਹੋਈ ਸੀ। ਸੋ ਅੱਜ ਵਾਲੀ ਜਿਹੜੀ ਨਵੀਂ ਅਪਡੇਟ ਹੈ, ਉਹ ਹੈ ਜੀ ਛਿਆਹਠ ਪੈਂਤੀ ਕੈਂਡੀਡੇਟਸ ਵਾਸਤੇ ਕਿ ਸਿੱਖਿਆ ਵਿਭਾਗ ਵੱਲੋਂ ਦੁਬਾਰਾ ਤੋਂ ਫਿਰ ਇੱਕ ਜਿਹੜੀ ਲਿਸਟ ਹੈ ਛਿਆਹਠ ਪੈਂਤੀ ਦੀ, ਉਹ ਦੁਬਾਰਾ ਤੋਂ ਫਿਰ ਰੀਕਾਸਟ ਕਰ ਦਿੱਤੀ ਗਈ ਹੈ। ਸੋ ਕੀ ਹੈ ਸਾਰੀ ਜਾਣਕਾਰੀ, ਬਣੇ ਰਹੋ। ਸੋ ਸਿੱਖਿਆ ਵਿਭਾਗ ਵੱਲੋਂ ਜਿਹੜੇ ਹੈਗੇ ਛਿਆਹਠ ਪੈਂਤੀ ਟੀਚਰਾਂ ਦੀਆਂ ਜਿਹੜੀਆਂ ਅਸਾਮੀਆਂ ਲਾਈਆਂ ਸੀ, ਉਹਦੇ ਵਿੱਚ ਮਾਨਯੋਗ ਹਾਈ ਕੋਰਟ ਵੱਲੋਂ ਸਿਕੰਦਰ ਸਿੰਘ ਦੇ ਕੇਸ ਨਾਲ ਅਟੈਚ ਕਰਦੇ ਹੋਏ ਚੌਦਾਂ ਦਸ ਚੌਵੀ ਨੂੰ ਜਿਹੜਾ ਅੰਤਿਮ ਹੁਕਮਾਂ ਦੀ ਲੋਅ ਦੇ ਵਿੱਚ ਵਿਭਾਗ ਵੱਲੋਂ ਭਰਤੀ ਦੇ ਦੂਜੇ ਫੇਜ਼, ਠੀਕ ਹੈ ਜੀ, ਧਿਆਨ ਰੱਖਿਓ ਕੈਂਡੀਡੇਟਸ, ਇਹ ਯਾਦ ਰੱਖ ਲਿਓ, ਭਰਤੀ ਦੇ ਦੂਜੇ ਫੇਜ਼ ਵਿੱਚ ਜਾਰੀ ਕੀਤੀ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਦੀ ਰੀਕਾਸਟ ਕੀਤੀ ਜਾਂਦੀ ਹੈ। ਸੋ ਜੋ ਕਿ ਵਿਭਾਗ ਦੀ ਵੈਬਸਾਈਟ 'ਤੇ ਅਪਲੋਡ ਕਰ ਦਿੱਤੀ ਗਈ ਜੀ। ਇਹ ਰੀਕਾਸਟ ਕੀਤੀ ਸਿਲੈਕਸ਼ਨ ਸੂਚੀ ਪਹਿਲਾਂ ਵਾਲੀ ਸੂਚੀਆਂ ਦੇ ਹੀ ਫਿਰ ਜਿਹੜਾ ਬਦਲ ਹੋ ਗਈ। ਸੋ ਵਿਭਾਗ ਵੱਲੋਂ ਹੁਣ ਦੂਸਰੇ ਫੇਸ ਦੀ ਜਿਹੜੀ ਉਹ ਸਿਲੈਕਸ਼ਨ ਸੂਚੀ ਹੈ, ਰੀਕਾਸਟ ਕਰਕੇ ਅਪਲੋਡ ਕਰ ਦਿੱਤੀ ਹੈ। ਸੋ ਉਹਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਦੇ ਹਾਂ ਕਿ ਕਿਹੜੀ ਕਿਹੜੀ ਜਿਹੜੀ ਕੈਂਡੀਡੇਟਸ ਹੈ, ਉਹਨਾਂ ਨੂੰ ਜਿਹੜੀ ਸਿਲੈਕਸ਼ਨ ਦੁਬਾਰਾ ਤੋਂ ਕਰਵਾਈ ਗਈ ਹੈ, ਕਿਹੜੇ ਕਿਹੜੇ ਨਵੇਂ ਕੈਂਡੀਡੇਟਸ ਆਏ ਹੈ, ਕਿੰਨੇ ਨੰਬਰਾਂ ਤੱਕ ਜਿਹੜੀ ਇਹਦੀ ਕੱਟ ਆਫ ਗਈ ਹੈ। ਠੀਕ ਹੈ ਜੀ, ਉਹ ਸਾਰੀ ਕੈਟੇਗਰੀ ਵਾਈਜ਼ ਆਪਾਂ ਵੰਡ ਕੀਤੀ ਹੋਈ ਹੈ, ਤੁਹਾਡੇ ਨਾਲ ਸ਼ੋਅ ਕਰਦੇ ਹਾਂ ਕਿ ਓਪਨ ਦੀਆਂ ਕਿੰਨੀਆਂ ਸੀ ਜੀ, ਬੀ ਸੀ ਦੀ ਕਿੰਨੀ ਗਈ ਹੈ, ਐਸ ਸੀ ਦੀ ਕਿੰਨੀ ਗਈ ਹੈ, ਐਸ ਸੀ ਐਮ ਦੀ, ਐਸ ਸੀ ਆਰ ਓ ਦੀ ਵੀ ਜਾਂ ਹੋਰ ਇਹਦੇ ਵਿੱਚ ਜਿਹੜਾ ਸਪੋਰਟਸ ਈ ਐਸ ਐਮ ਜਾਂ ਈ ਡਬਲਿਊ ਐਸ ਦੇ ਜਿੰਨੇ ਵੀ ਕੋਈ ਸਾਰਾ ਡੇਟਾ ਹੈਗਾ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਸੋ ਬਣੇ ਰਹੋ। ਸੋ ਹਾਂਜੀ ਦੋਸਤੋ, ਜਿਹੜੀਆਂ ਹੁਣ ਸਿਲੈਕਸ਼ਨ ਜਿਹੜੀ ਲਿਸਟ ਦੇ ਵਿੱਚ ਨਵੀਆਂ ਪੋਸਟਾਂ 'ਚ ਜਿੰਨੀ ਕੱਟ ਆਫ ਨਿਕਲ ਕੇ ਆਈ ਹੈ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ open against general E S M, ਠੀਕ ਹੈ ਜੀ। ਸੋ ਹਾਈਐਸਟ MERIT ਜਿਹੜੀ ਇਹਨਾਂ ਨੇ ਉਹ ਛਿਆਹਠ ਦੇ ਉੱਪਰੋਂ ਚੱਕੀ ਹੈ। ਛਿਆਹਠ ਤੋਂ ਚੱਕ ਜਿਹੜੀ ਕੱਟ ਆਫ ਨੀਚੇ ਤੱਕ ਆਈ ਹੈ, ਉਹ ਚੌਂਹਠ ਤੱਕ ਜਿੰਨੇ ਵੀ ਕੈਂਡੀਡੇਟਸ ਆਏ ਸੀ ਉਹਨਾਂ ਨੇ ਸਾਰੇ, ਤਾਂ ਤਕਰੀਬਨ ਤਿੰਨ ਸੌ ਸੱਤਰ ਕੈਂਡੀਡੇਟਸ ਛਿਆਹਠ ਤੋਂ ਚੌਂਹਠ ਦੇ ਵਿਚਕਾਰ ਆਏ ਹੈ ਜੀ open against general E S M ਦੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜੀ ਓਪਨ ਅਗੇਂਸਟ ਜਨਰਲ ਸਪੋਰਟਸ, ਤਾਂ ਓਪਨ ਅਗੇਂਸਟ ਜਨਰਲ ਸਪੋਰਟਸ ਦੇ ਚੌਂਹਠ ਤੋਂ ਲੈ ਕੇ ਤਰੇਹਠ ਤੱਕ ਜਿਹੜੇ ਕੈਂਡੀਡੇਟ ਇਹਨਾਂ ਨੇ ਕੰਸੀਡਰ ਕੀਤੇ ਆ, ਜਿਹਦੇ ਵਿੱਚ ਉਨਾਸੀ ਭਾਵ ਉਨਾਨਵੇਂ ਕੈਂਡੀਡੇਟ ਸ਼ਾਮਲ ਕੀਤੇ ਗਏ ਆ। ਇਸ ਤੋਂ ਬਾਅਦ ਆਪਾਂ ਗੱਲ ਕਰੀਏ ਜੀ B C the, B C against B C E S M, ਠੀਕ ਹੈ ਜੀ। B C ਦੀ ਪੋਸਟ ਜਿਹੜੀ B C against ਦੀ ਗਈ ਹੈ E S M ਦੀ, ਜਿਨ੍ਹਾਂ ਦੀ ਜਿਹੜੀ ਕੱਟ ਆਫ ਗਈ ਆ ਇਕਾਹਠ ਤੋਂ ਸੱਠ ਤੱਕ ਜਿਹੜੇ ਕੈਂਡੀਡੇਟਸ ਉਹ ਕੰਸੀਡਰ ਕੀਤੇ ਗਏ ਆ, ਜਿਹਦੇ ਵਿੱਚ ਟੋਟਲ ਛਿਆਸੀ ਛਿਆਸੀ ਕੈਂਡੀਡੇਟਸ ਜਿਹੜੇ ਉਹ ਸ਼ਾਮਲ ਹੁੰਦੇ ਆ। ਇਸ ਤੋਂ ਬਾਅਦ ਗੱਲ ਕਰ ਲਈਏ ਆਪਾਂ S C M and B against S C M and B E S M ਦੇ, ਠੀਕ ਹੈ ਜੀ। ਸੋ ਇਹਨਾਂ ਦੀ ਜਿਹੜੀ ਸਟਾਰਟਿੰਗ ਦੀ ਜਿਹੜੀ ਆਪਾਂ ਗੱਲ ਕਰ ਲਈ ਤਾਂ ਉਹ ਪੰਤਾਲੀ ਤੋਂ ਇਕਤਾਲੀ ਤੱਕ ਜਿਹੜੀ ਇਹਦੀ ਕੱਟ ਆਫ ਗਈ ਹੈ ਜੀ, ਪੰਤਾਲੀ ਤੋਂ ਇਕਤਾਲੀ ਤੱਕ ਦਾ, ਤਾਂ ਇੱਕ ਸੌ ਪੱਚੀ ਕੈਂਡੀਡੇਟ ਇਹਦੇ ਵਿੱਚ ਸ਼ਾਮਲ ਹੋਏ ਆ ਜੀ S C M and B ਦੇ against S C M and B E S M ਦੇ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰ ਲਈ ਜੇ ਆਪਾਂ ਐਸ ਸੀ ਐਮ ਦੀ ਅਗੇਂਸਟ ਐਸ ਸੀ ਐਮ ਸਪੋਰਟਸ ਦੀ, ਤਾਂ ਇਹਦੇ ਵਿੱਚ ਜਿਹੜੀ ਇਹਨਾਂ ਦੀ ਕੱਟ ਆਫ ਗਈ ਹੈ ਜੀ, ਉਹ ਇਕਤਾਲੀ ਤੋਂ ਚਾਲੀ ਤੱਕ ਗਈ ਹੈ ਜੀ, ਜਿਹਦੇ ਵਿੱਚ ਤੀਹ ਕੈਂਡੀਡੇਟ ਸ਼ਾਮਲ ਕੀਤੇ ਗਏ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰੀਏ ਜੀ ਐਸ ਸੀ ਆਰ ਓ ਦੀ। ਠੀਕ ਹੈ ਜੀ। ਸੋ ਐਸ ਸੀ ਆਰ ਓ ਦੀ ਜੇਕਰ ਗੱਲ ਕਰੀਏ, S C R O against S C R O E S M, ਤਾਂ ਅਠਵੰਜਾ ਤੋਂ ਅਠਵੰਜਾ ਤੱਕ ਹੀ, ਭਾਵ ਅਠਵੰਜਾ ਵਾਲੇ ਕੈਂਡੀਡੇਟਸ ਹੀ ਬੁਲਾਏ ਗਏ ਹੈ, ਜਿਨ੍ਹਾਂ ਦੀ ਜੇਕਰ ਗਿਣਤੀ ਦੀ ਗੱਲ ਕਰੀਏ ਤਾਂ ਚੁਰੰਜਾ ਕੈਂਡੀਡੇਟਸ ਨੇ ਜਿਹੜੇ ਐਸ ਸੀ ਆਰ ਓ ਦੇ ਈ ਐਸ ਐਮ ਦੇ ਅਗੇਂਸਟ ਗਏ ਆ। ਅਠਵੰਜਾ ਤੋਂ ਅਠਵੰਜਾ ਤੱਕ ਇਹਨਾਂ ਦੀ ਕੱਟ ਆਫ ਗਈ ਹੈ, ਭਾਵ ਅਠਵੰਜਾ ਨੰਬਰ ਵਾਲੇ ਬੁਲਾਏ ਗਏ ਆ, ਚੁਰੰਜਾ ਕੈਂਡੀਡੇਟ ਸ਼ਾਮਲ ਕੀਤੇ ਗਏ। ਸੋ ਇਸ ਤੋਂ ਬਾਅਦ ਲਾਸਟ ਆਪਣੇ ਕੋਲੇ S C R O against S C R O sports ਦੀ। ਠੀਕ ਹੈ ਜੀ। ਸੋ ਇਹਨਾਂ ਦੀ ਜਿਹੜੀ ਕੱਟ ਆਫ ਗਈ ਹੈ, ਅਠਵੰਜਾ ਤੋਂ ਸਤਵੰਜਾ ਤੱਕ ਗਈ ਹੈ, ਜਿਹਦੇ ਵਿੱਚ ਕੁੱਲ ਵੀਹ ਕੈਂਡੀਡੇਟ ਸ਼ਾਮਲ ਕੀਤੇ ਗਏ। ਸੋ ਦੋਸਤੋ, ਇਹ ਸੀ ਪੋਸਟਾਂ ਵਾਈਜ਼ ਵੰਡ, ਕਿੰਨੀ ਕੱਟ ਆਫ ਗਈ ਹੈ ਕਿਹੜੀ ਕਿਹੜੀ ਕੈਟਾਗਰੀ ਦੀ। ਦੁਬਾਰਾ ਤੋਂ ਜਲਦੀ ਦੇ ਨਾਲ ਆਪਾਂ ਰਿਪੀਟ ਕਰ ਦਿੰਦੇ ਹਾਂ। ਠੀਕ ਹੈ ਜੀ। S C R O against S C R O sports ਦੀ ਅਠਵੰਜਾ ਤੋਂ ਸਤਵੰਜਾ, ਵੀਹ ਕੈਂਡੀਡੇਟ ਸ਼ਾਮਲ ਨੇ। S C R O against S C R O E S M ਦੇ ਅਠਵੰਜਾ ਤੋਂ ਅਠਵੰਜਾ, ਚੁਰੰਜਾ ਕੈਂਡੀਡੇਟਸ ਨੇ। S C M and B sports ਦੇ ਇਕਤਾਲੀ ਤੋਂ ਚਾਲੀ, ਤੀਹ ਕੈਂਡੀਡੇਟ ਸ਼ਾਮਲ ਕੀਤੇ ਗਏ ਆ। S C M and B ਦੇ ਅਗੇਂਸਟ S C E S M ਦੇ ਇੱਕ ਸੌ ਪੱਚੀ ਕੈਂਡੀਡੇਟ ਸ਼ਾਮਲ ਕੀਤੇ ਗਏ ਆ ਪੰਤਾਲੀ ਤੋਂ ਇਕਤਾਲੀ ਤੱਕ। ਅਤੇ ਬੀ ਸੀ ਦੇ ਜੀ, ਬੀ ਸੀ ਦੇ ਅਗੇਂਸਟ B C E S M ਦੇ ਸੱਠ ਤੋਂ, ਸੌਰੀ, ਇਕਾਹਠ ਤੋਂ ਸੱਠ ਤੱਕ ਛਿਆਸੀ ਕੈਂਡੀਡੇਟ ਸ਼ਾਮਲ ਕੀਤੇ ਗਏ ਆ। ਉਸ ਤੋਂ ਬਾਅਦ ਓਪਨ ਅਗੇਂਸਟ ਜਨਰਲ ਸਪੋਰਟਸ ਦੇ ਚੌਂਹਠ ਤੋਂ ਤਰੇਹਠ ਤੱਕ ਉਣਾਨਵੇਂ, ਉਨਾਨਵੇਂ ਕੈਂਡੀਡੇਟ ਸ਼ਾਮਲ ਕੀਤੇ ਗਏ ਆ। ਅਤੇ ਲਾਸਟ ਆਪਾਂ ਗੱਲ ਕਰੀਏ ਜੀ open against general E S M ਦੇ ਚੌ ਛਿਆਹਠ ਤੋਂ ਚੌਂਹਠ ਤੱਕ ਜਿਹੜੇ ਕੈਂਡੀਡੇਟ ਸ਼ਾਮਲ ਕੀਤੇ ਗਏ ਆ, ਤਿੰਨ ਸੌ ਸੱਤਰ ਕੈਂਡੀਡੇਟ ਇਹਦੇ ਵਿੱਚ ਕੰਸੀਡਰ ਕੀਤੇ ਗਏ। ਸੋ ਇਹ ਸੀ ਜਾਣਕਾਰੀ ਦੋਸਤੋ। ਕਿਰਪਾ ਕਰਕੇ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਮਿਲਦੇ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।